Dhan Guru Gobind Singh Ji channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਜਿਹੜੀਆਂ ਬੇਨਤੀਆਂ ਅੱਜ ਸਾਂਝੀਆਂ ਕਰਾਂਗੇ, ਸਾਧ ਸੰਗਤ, ਬਹੁਤ ਸਾਰੇ ਸਵਾਲ ਜਵਾਬ ਸੰਗਤ ਜੋ ਕਰਦੀ ਹੈ, ਬਹੁਤ ਸਾਰੀ ਸੰਗਤ ਦੇ ਜਿਹੜੇ ਜਵਾਬ ਨੇ ਉਹ ਵੀ ਆਪਾਂ ਇਸ ਵੀਡੀਓ ਦੇ ਜ਼ਰੀਏ ਦੇਵਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਆਪਾਂ ਇਸ ਵਿਸ਼ੇ ਨੂੰ ਜਿਹੜਾ ਹੈ ਅੱਜ ਸਾਫ਼ ਤੌਰ ਤੇ ਵਿਚਾਰਨਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 3 ਵਿਆਹ ਕਿਉਂ, ਔਰ ਵੱਡੀ ਗੱਲ ਕਿ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਇ ਸਾਹਿਬ ਜੀ ਮਹਾਰਾਜ ਦੇ ਵੀ ਇੰਨੇ ਮਹਿਲ ਕਿਉਂ? ਸਾਧ ਸੰਗਤ, 8 ਵਿਆਹ ਕਿਉਂ ਸੀ? ਤੇ ਬਹੁਤ ਵੱਡਾ ਜਿਹੜਾ ਹੈ ਇਹ ਸਵਾਲ ਹੈ। ਤੇ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕੁਝ ਜਿਹੜੇ ਵਿਦਵਾਨ ਨੇ, ਉਹਨਾਂ ਵਿਦਵਾਨਾਂ ਨੇ ਬਹੁਤ ਵੱਡੇ ਤਰਕ ਕੀਤੇ ਹੋਏ ਆ, ਗੁਰੂ ਸਾਹਿਬਾਨ ਦੇ ਜੀਵਨ ਤੇ ਤਰਕ ਕੀਤੇ ਹੋਏ ਆ। ਤਰਕ ਮੈਂ ਤੁਹਾਨੂੰ ਬੇਨਤੀ ਕਰਕੇ ਦੱਸ ਦੇਵਾਂ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੇ ਉਹਨਾਂ ਨੇ ਸਭ ਤੋਂ ਵੱਡਾ ਤਰਕ ਕੀਤਾ। ਤਰਕ ਕੀ ਕੀਤਾ ਹੈ ਕਿ ਤੱਤੀ ਤਵੀ ਤੇ ਕੋਈ ਕਿਵੇਂ ਬੈਠ ਜਾਏਗਾ? ਤੱਤੀ ਤਵੀ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨਹੀਂ ਬੈਠੇ ਸੀ, ਉਹਨਾਂ ਨੂੰ ਐਵੇਂ ਤਸੀਹੇ ਦਿੱਤੇ ਗਏ, ਉਹਨਾਂ ਨੂੰ ਐਵੇਂ ਸ਼ਹੀਦ ਕਰ ਦਿੱਤਾ ਗਿਆ, ਐਵੇਂ ਹੋਇਆ, ਇੰਜ ਹੋਇਆ, ਯੇ ਹੋਇਆ, ਵੋ ਹੋਇਆ, ਐਵੇਂ ਐਵੇਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਸਾਧ ਸੰਗਤ, ਇੱਕ ਗੱਲ ਜਿਹੜੀ ਹੈ ਉਹ ਜ਼ਰੂਰ ਸਾਨੂੰ ਸਮਝ ਲੈਣੀ ਚਾਹੀਦੀ ਹੈ। ਗੁਰਮੁਖ ਪਿਆਰਿਓ, ਜਿਹੜੇ ਤਰਕਵਾਦੀ ਲੋਕ ਨੇ, ਜਿਨ੍ਹਾਂ ਦਾ ਕੰਮ ਸਿਰਫ ਹੀ ਤਰਕ ਕਰਨਾ ਹੈ, ਜਿਹੜੇ ਲੋਕ ਸਿਰਫ ਤਰਕ ਕਰਦੇ ਨੇ, ਤੇ ਯਾਦ ਰੱਖਿਓ ਪਿਆਰਿਓ ਕਿ ਉਹ ਲੋਕ ਕਦੇ ਵੀ ਗੁਰੂ ਦੇ ਸਕੇ ਨਹੀਂ ਹੋ ਸਕਦੇ। ਉਹ ਲੋਕ ਕਦੇ ਗੁਰੂ ਦੇ ਸਕੇ ਨਹੀਂ ਹੋ ਸਕਦੇ। ਜਿਨ੍ਹਾਂ ਲੋਕਾਂ ਨੇ ਗੁਰੂ ਤੇ ਤਰਕ ਕੀਤਾ ਹੈ, ਜਿਨ੍ਹਾਂ ਲੋਕਾਂ ਨੇ ਗੁਰੂ ਤੱਕ ਨੂੰ ਵੀ ਨਹੀਂ ਬਖਸ਼ਿਆ ਪਿਆਰਿਓ, ਗੁਰੂ ਦੀ ਕਰਨੀ ਤੇ ਸ਼ੱਕ ਕੀਤਾ, ਗੁਰੂ ਸੱਚੇ ਪਾਤਸ਼ਾਹ ਦੀ ਵਿਦਵਤਾ ਤੇ ਸ਼ੱਕ ਕੀਤਾ, ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਤੇ ਸ਼ੱਕ ਕੀਤਾ, ਪਿਆਰਿਓ ਇਹ ਗੱਲ ਯਾਦ ਰੱਖਿਓ ਕਿ ਉਹ ਲੋਕ ਤੁਹਾਡੇ ਸਕੇ ਕਿੱਥੋਂ ਬਣ ਜਾਣਗੇ ਜਿਨ੍ਹਾਂ ਨੇ ਆਪਣੇ ਗੁਰੂ ਨੂੰ ਨਹੀਂ ਛੱਡਿਆ, ਜਿਨ੍ਹਾਂ ਨੇ ਆਪਣੇ ਗੁਰੂ ਨੂੰ ਜਿਹੜਾ ਹੈ ਉਹ ਨਹੀਂ ਬਖਸ਼ਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ ਤੇ ਉਹਨਾਂ ਲੋਕਾਂ ਨੇ ਕਟਾਕਸ਼ ਕਰ ਦਿੱਤੇ। ਬਾਬਾ ਬੰਦਾ ਸਿੰਘ ਬਹਾਦਰ ਦੇ ਜਿਹੜੇ ਮਹਿਲ ਸੀ, ਉਹਨਾਂ ਦੀ ਘਰਵਾਲੀ ਉਹਨਾਂ ਨੂੰ ਇੱਕ ਰੰਡੀ ਸ਼ਬਦ ਕਹਿ ਕੇ ਜਿਹੜਾ ਉਹਨਾਂ ਨੇ ਬੁਲਾਇਆ ਹੈ, ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਬੇਬਚਾਰੀ ਕਿਹਾ ਗਿਆ ਸਿੱਧੇ ਤੌਰ ਤੇ। ਬਾਬਾ ਬੰਦਾ ਸਿੰਘ ਬਹਾਦਰ ਨੂੰ ਰਾਜ ਭਾਗ ਤੇ ਪਾਤਸ਼ਾਹੀ ਦਾ ਦਾਅਵਾ ਰੱਖਣ ਵਾਲਾ ਜਿਹੜਾ ਹੈ ਯੋਧਾ ਕਿਹਾ ਗਿਆ।
ਇੱਥੋਂ ਤੱਕ ਸਿੱਧਮ ਸਿੱਧਾ ਜਿਹੜਾ ਹੈ ਟਾਰਗੇਟ ਕੀਤਾ ਗਿਆ ਕਿ ਆਪਣੇ ਆਪ ਨੂੰ ਗੁਰੂ ਸਦਾਉਣ ਲੱਗ ਪਿਆ ਸੀ ਬਾਬਾ ਬੰਦਾ ਸਿੰਘ ਬਹਾਦਰ। ਪਰ ਇਹ ਬਿਲਕੁਲ ਝੂਠ ਹੈ। ਤਰਕ ਦੇਖੋ ਕੀ ਕੀਤੇ ਗਏ। ਗੁਰੂ ਗੋਬਿੰਦ ਸਿੰਘ ਜੀ ਦੇ 3 ਵਿਆਹ ਕਿਵੇਂ ਹੋ ਸਕਦਾ ਹੈ ਜੀ? ਗੁਰੂ ਜੀ ਨੇ 3 ਵਿਆਹ ਕਿਉਂ ਕਰਾਏ? ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਇ ਸਾਹਿਬ ਜੀ, ਉਹਨਾਂ ਦੇ 3 ਵਿਆਹ ਕਿਉਂ ਹੋਏ? ਕੀ ਲੋੜ ਪੈ ਗਈ ਸੀ? ਕੀ ਜ਼ਰੂਰਤ ਪੈ ਗਈ ਸੀ? ਬੜੇ ਲੋਕਾਂ ਉਹਨਾਂ ਸਵਾਲ ਉਠਾਏ, ਬੜੇ ਉਹਨਾਂ ਲੋਕਾਂ ਨੇ ਤਰਕ ਕੀਤਾ। ਹਾਲਾਂਕਿ ਆਪਣਾ ਕੌਮ ਦਾ ਜਿਹੜਾ ਜਲੂਸ ਹੈ ਉਹਨਾਂ ਲੋਕਾਂ ਨੇ ਕੱਢਣਾ ਸ਼ੁਰੂ ਕੀਤਾ ਹੋਇਆ ਹੈ, ਜਿਹੜੇ ਕਹਿੰਦੇ ਆ ਵੀ ਮੈਂ ਨਾ ਮਾਨੂ ਵਾਲਾ ਸਿਧਾਂਤ ਲੈ ਕੇ ਤੁਰੇ ਹੋਏ ਨੇ। ਗੁਰੂ ਪਿਆਰਿਓ, ਜਿਹੜੇ ਲੋਕਾਂ ਨੇ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕੌਮ ਦੇ ਵਿੱਚ ਉਹਨਾਂ ਨੇ ਇੱਕ ਇਹੋ ਜਿਹੀ ਦੁਬਿਧਾ ਪੈਦਾ ਕਰਨ ਦਾ ਕੰਮ ਕਰ ਦਿੱਤਾ, ਜਿਹਨੂੰ ਆਪਾਂ ਵੇਖੀਏ ਤਾਂ ਲੋਕ ਸਵਾਲਾਂ ਦੇ ਵਿੱਚ ਉਲਝ ਕੇ ਰਹਿ ਗਏ, ਗੁਰੂ ਦੀ ਸ਼ਰਧਾ ਨਾਲੋਂ ਟੁੱਟ ਗਏ, ਗੁਰੂ ਦੇ ਕੀਤੇ ਹੋਏ ਜਿਹੜੇ ਸਮਾਜ ਪ੍ਰਤੀ ਕਾਰਜ ਸੀ ਉਹਨਾਂ ਤੋਂ ਵਿਛੜ ਗਏ ਤੇ ਲੋਕ ਜਿਹੜੇ ਸੀ ਤਰਕਵਾਦੀ ਬਣਾ ਦਿੱਤੇ ਗਏ ਸਵਾਲ ਕਰਕੇ ਵੀ ਹਾਂ ਕਿਉਂ, ਤੇ ਲੋਕ ਵੀ ਹਾਂ ਕਿਉਂ ਹੋ ਗਿਆ ਜੀ, ਕਿਉਂਕਿ ਸਾਡੇ ਲੋਕਾਂ ਨੂੰ ਸਿਰਫ ਉਹੀ ਵਿਖਾਇਆ ਜਾਂਦਾ ਜੋ ਗਲਤ ਹੋਵੇ। ਸਾਡੇ ਲੋਕ ਉਹਨਾਂ ਚੀਜ਼ਾਂ ਦੇ ਵਿੱਚ ਹੀ ਜਿਹੜਾ ਆ ਕੇ ਵੜ ਜਾਂਦੇ ਨੇ। ਸਾਡੇ ਲੋਕ ਉਹਨਾਂ ਚੀਜ਼ਾਂ ਨੂੰ ਮਾੜਾ ਜਿਹਾ ਕਹਿ ਤਾ ਉਹਦੇ ਖਿਲਾਫ ਹੋ ਜਾਵੇ, ਹਾਂ ਜੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਜੀ ਕੀ ਹੋ ਗਿਆ, ਸਾਨੂੰ ਤਾਂ ਇਹਦੇ ਬਾਰੇ ਨੌਲੇਜ ਹੀ ਨਹੀਂ ਸੀ ਜੀ, ਐਂ ਹੋ ਗਿਆ ਫਲਾਨਾ ਹੋ ਗਿਆ, ਤੇ ਸਾਡੇ ਲੋਕ ਉਹਨਾਂ ਚੀਜ਼ਾਂ ਦੇ ਵਿੱਚ ਆ ਕੇ ਰੁੱਝ ਜਾਂਦੇ ਨੇ। ਗੁਰਮੁਖ ਪਿਆਰਿਓ, ਗੁਰੂ ਹਰਰਾਇ ਸਾਹਿਬ ਜੀ ਦੇ ਜਿਹੜੇ 7 ਵਿਆਹ ਸੀ ਉਹ ਇੱਕ ਕਾਰਨ ਕਰਕੇ ਹੋਏ ਸੀ। ਇੱਥੇ ਸਮਾਂ ਜਿਹੜਾ ਹੈ ਉਹ ਇਜਾਜ਼ਤ ਨਹੀਂ ਦੇਵੇਗਾ ਕਿ ਆਪਾਂ ਇੱਥੇ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰੀਏ। ਸਾਧ ਸੰਗਤ, ਗੁਰੂ ਹਰਰਾਇ ਸਾਹਿਬ ਜੀ ਦੇ 8 ਵਿਆਹ ਹੋਏ। ਪਿਆਰਿਓ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 3 ਆਨੰਦ ਕਾਰਜ ਹੋਏ। ਕਈ ਵਿਦਵਾਨਾਂ ਨੇ ਲਿਖਿਆ ਹੈ ਕਿ ਮਾਤਾ ਅਜੀਤ ਕੌਰ ਹੀ ਉਹਨਾਂ ਨੂੰ ਸੁੰਦਰੀ ਕਿਹਾ ਜਾਂਦਾ ਸੀ, ਪਿਆਰ ਨਾਲ ਉਹਨਾਂ ਦਾ ਨਾਮ ਜੀਤਾ ਜੀ ਵੀ ਸੀ, ਮਾਤਾ ਜੀਤੋ ਜੀ ਵੀ ਉਹਨਾਂ ਨੂੰ ਕਿਹਾ ਜਾਂਦਾ ਸੀ। ਪਰ ਇਹ ਬਿਲਕੁਲ ਜਿਹੜਾ ਸੱਚ ਨਹੀਂ ਹੈ। ਕਵੀ ਸੰਤੋਖ ਸਿੰਘ ਜੀ ਨੇ ਇੱਕ ਸੰਗਤ ਦੇ ਕਹਿਣ ਤੇ, ਕਿਉਂਕਿ ਮਾਤਾ ਸਾਹਿਬ ਕੌਰ ਨੇ ਆਪਣਾ ਪਤੀ ਪਹਿਲਾਂ ਸਵੀਕਾਰ ਕਰ ਲਿਆ ਸੀ। ਸਾਧ ਸੰਗਤ, ਪਹਿਲਾਂ ਫੋਨ ਆਦਿਕ ਹੁੰਦੇ ਨਹੀਂ ਸੀ, ਜਦ ਤੱਕ ਮਾਤਾ ਸਾਹਿਬ ਕੌਰ ਆਪਣੇ ਆਪ ਨੂੰ ਸਮਰਪਿਤ ਕਰ ਚੁੱਕੀ ਸੀ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਬਣ ਕੇ ਰਹਿਣਾ। ਤੇ ਪਿਆਰਿਓ, ਤੇ ਸੰਗਤ ਆਈ ਸੀ ਤੇ ਇਹ ਕਹਿ ਕੇ ਵੀ ਸਤਿਗੁਰੂ ਜੀ ਕਿਰਪਾ ਕਰੋ, ਸੰਗਤ ਨੂੰ ਅਰਜ਼ੋਈ ਕੀਤੀ ਸੰਗਤ ਨੇ, ਤੇ ਮਾਤਾ ਗੁਜਰ ਕੌਰ ਜੀ ਨੂੰ ਅਰਜ਼ੋਈ ਕੀਤੀ ਤੇ ਮਾਤਾ ਗੁਜਰ ਕੌਰ ਜੀ ਨੂੰ ਜਿਹੜਾ ਹੈ ਆਪਣਾ ਮਹਿਲ ਬਣਾਉਣਾ ਪਿਆ। ਪਿਆਰਿਓ, ਪਰ ਖਾਲਸਾ ਪੰਥ ਉਹਨਾਂ ਦੀ ਝੋਲੀ 'ਚ ਬਣਾਇਆ, ਉਹਨਾਂ ਨੂੰ ਮਹਿਲਾਂ ਦਾ ਦਰਜਾ ਤੇ ਦਿੱਤਾ ਪਿਆਰਿਓ। ਪਰ ਯਾਦ ਰੱਖਿਓ ਕਿ ਪਹਿਲਾਂ ਉਹਨਾਂ ਦੇ 4 ਪੁੱਤਰ ਮੌਜੂਦ ਸੀ, ਪਰ ਉਹਨਾਂ ਨੇ ਜਿਹੜਾ ਹੈ ਜੇ ਆਪਾਂ ਇੱਕ ਚੀਜ਼ ਨੂੰ ਸਮਝੀਏ ਕਿ ਮਾਂ ਹੋਣ ਦਾ ਦਰਜਾ ਤੇ ਦਿੱਤਾ, ਪਰ ਅਸਲ ਜੋ ਦਰਜਾ ਉਹ ਮਾਤਾ ਜੀਤਾ ਜੀ ਤੇ ਮਾਤਾ ਸੁੰਦਰੀ ਜੀ ਨੂੰ ਦੇ ਚੁੱਕੇ ਸੀ, ਉਹ ਨਹੀਂ ਦਿੱਤਾ। ਗੱਲ ਸਮਝਿਓ ਜੀ ਪਿਆਰਿਓ। ਤੇ ਮਾਤਾ ਸੁੰਦਰੀ ਜੀ ਦਾ ਜਿਹੜਾ ਵਿਵਾਹ ਹੈ, ਉਹ ਵੀ ਕਿਤੇ ਨਾ ਕਿਤੇ ਇਸੇ ਤਰ੍ਹਾਂ ਹੋਇਆ ਸੀ, ਸੰਗਤ ਦੇ ਕਹਿਣ ਤੇ ਹੋਇਆ ਸੀ ਪਿਆਰਿਓ। ਪਰ ਜਿਹੜਾ ਅਸਲ ਆਨੰਦ ਕਾਰਜ, ਜਿਹੜਾ ਪਹਿਲਾ ਆਨੰਦ ਕਾਰਜ ਸੀ, ਉਹ ਮਾਤਾ ਅਜੀਤ ਕੌਰ ਜੀ ਨਾਲ ਹੋਇਆ ਸੀ, ਜਿਨ੍ਹਾਂ ਨੂੰ ਮਾਤਾ ਜੀਤੋ ਜੀ ਕਿਹਾ ਜਾਂਦਾ ਹੈ। ਸੰਗਤ ਦੇ ਕਹਿਣ ਤੇ ਫੈਸਲੇ ਹੋਏ ਪਿਆਰਿਓ। ਤੇ ਯਾਦ ਰੱਖਿਓ, ਦੂਜੀ ਗੱਲ ਮੈਂ ਆਪ ਜੀ ਨਾਲ ਜ਼ਰੂਰ ਸਾਂਝੀ ਕਰ ਦੇਵਾਂ ਸਾਧ ਸੰਗਤ, ਇਹ ਗੱਲ ਜ਼ਰੂਰ ਯਾਦ ਰੱਖਿਓ ਕਿ ਗੁਰੂ ਹਰਰਾਇ ਸਾਹਿਬ ਜੀ ਦਾ ਜਿਹੜਾ ਜੀਵਨ ਹੈ, ਕਦੇ ਉਹਨੂੰ ਪਿਆਰ ਨਾਲ ਪੜ੍ਹਿਓ ਤੇ ਸਹੀ, ਕਦੇ ਪਿਆਰ ਨਾਲ ਉਸ ਜੀਵਨ ਨੂੰ ਵਿਚਾਰਿਓ ਸਹੀ ਪਿਆਰਿਓ, ਕਿ ਗੁਰੂ ਹਰਰਾਇ ਸਾਹਿਬ ਜੀ ਵਾਤਾਵਰਨ ਪ੍ਰੇਮੀ ਸੀ। ਗੁਰੂ ਹਰਰਾਇ ਸਾਹਿਬ ਜੀ ਕੋਲੇ ਕਿੱਡਾ ਵੱਡਾ ਦਵਾਖਾਨਾ ਸੀ ਮਨੁੱਖਤਾ ਦੀ ਸੇਵਾ ਕਰਨ ਦੇ ਲਈ। ਉਹ ਚੀਜ਼ਾਂ ਜਿਹੜੀਆਂ ਸੀ ਸਾਨੂੰ ਭੁਲਾ ਦਿੱਤੀਆਂ ਗਈਆਂ। ਸੇਵਾ ਦੇ ਪੁੰਜ ਰਹੇ ਗੁਰੂ ਹਰਰਾਇ ਸਾਹਿਬ ਜੀ, ਤੇ ਉਹਨਾਂ ਦੇ 8 ਵਿਆਹ ਵਾਲਾ ਜਿਹੜਾ ਪਛੋੜਾ ਪਾ ਕੇ ਸਾਰੇ ਲੋਕਾਂ ਨੂੰ ਜਿਹੜਾ ਹੈ ਦੁਬਿਧਾ ਦੇ ਵਿੱਚ ਪਾ ਦਿੱਤਾ ਗਿਆ। ਹਾਲਾਂਕਿ ਇਹਨਾਂ ਚੀਜ਼ਾਂ ਦੇ ਸਾਨੂੰ ਪਿੱਛੇ ਨਹੀਂ ਭੱਜਣਾ ਚਾਹੀਦਾ। ਤੇ ਪਿਆਰਿਓ, ਜੇ ਪੜ੍ਹਨਾ ਇਤਿਹਾਸ ਤਾਂ ਪੂਰਾ ਪੜ੍ਹੋ, ਪਰਚੋਲੋ ਵੀ ਅਸਲ ਦੇ ਵਿੱਚ ਕਾਰਨ ਕੀ ਬਣੇ ਸੀ, ਕੀ ਕਾਰਨ ਰਹੇ ਉਸ ਸਮੇਂ ਦੇ। ਯਾਦ ਰੱਖੋ ਸਾਧ ਸੰਗਤ, ਗੁਰੂ ਸੱਚੇ ਪਾਤਸ਼ਾਹ ਨੇ ਕੋਈ ਬਾਹਰ ਦੀ ਵਾਰ ਆਪਾਂ ਕਹੀਏ ਵੀ ਉਹਨਾਂ ਨੂੰ ਰਾਣੀਆਂ ਬਣਾ ਕੇ ਨਹੀਂ ਸੀ ਰੱਖਿਆ। ਸੱਚੇ ਪਾਤਸ਼ਾਹ ਨੇ ਮਹਿਲਾਂ ਦਾ ਦਰਜਾ ਦਿੱਤਾ, ਆਪਣੇ ਮਹਿਲ ਦੇ ਵਿੱਚ ਨਾਲ ਰੱਖਿਆ। ਤੇ ਪੂਰਾ ਇਤਿਹਾਸ ਕੀ ਹੈ, ਆਪਾਂ ਕਦੇ ਫਿਰ ਸਮੇਂ ਦੇ ਮੁਤਾਬਕ ਸਾਂਝਾ ਕਰਾਂਗੇ। ਪਰ ਜਿਸ ਕਿਸੇ ਨੂੰ ਗੁਰੂ ਹਰਰਾਇ ਸਾਹਿਬ ਜੀ ਦੇ ਜੀਵਨ ਤੇ ਕੋਈ ਡਾਊਟ ਹੋਵੇ ਤੇ ਉਹ ਇਤਿਹਾਸ ਪੜ੍ਹ ਸਕਦਾ ਹੈ, ਤੁਹਾਡੇ ਸਾਰੇ ਸ਼ੰਕੇ ਦੂਰ ਹੋ ਜਾਣਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਵੀ ਪੜ੍ਹਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।